ਤੁਸੀਂ ਦੇਖ ਰਹੇ ਜੋ Channel 2। ਤਰਨ ਤਾਰਨ ਦੇ ਵਿੱਚ ਰੈਵੀਨਿਊ ਪਟਵਾਰ ਯੂਨੀਅਨ ਵੱਲੋਂ ਪੰਜਾਬ ਪੱਧਰੀ ਜਿਹੜਾ ਅੱਜ ਇਕੱਠ ਕੀਤਾ ਗਿਆ ਹੈ ਔਰ ਇੱਥੇ ਇਹ ਦੱਸਣਾ ਚਾਹਾਂਗੇ ਕਿ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਕਹਿੰਦੇ ਕਿ ਆਈ ਸੀ, ਤਾਂ ਸਭ ਤੋਂ ਵੱਡਾ ਯੋਗਦਾਨ ਜਿਹੜਾ ਸੀ ਉਹ ਸਰਕਾਰੀ ਮੁਲਾਜ਼ਮਾਂ ਨੇ ਬਹੁਤ ਬਖੂਬੀ ਨਿਭਾਇਆ ਸੀ ਔਰ ਪੂਰੀਆਂ ਵੋਟਾਂ ਪਾ ਕੇ ਸਰਕਾਰ ਨੂੰ ਲਿਆਂਦਾ। ਸੋ ਅੱਜ ਤੁਸੀਂ ਉਹ ਤਸਵੀਰਾਂ ਵੇਖ ਸਕਦੇ ਜੋ ਕਿ ਰੈਵੀਨਿਊ ਪਟਵਾਰ ਯੂਨੀਅਨ ਨੇ ਜਿਹੜੇ ਕਿ ਅੱਜ ਪੂਰੇ ਤਰਨ ਤਾਰਨ ਜਿਹੜੇ ਇੱਥੇ ਆ ਜ਼ਿਲ੍ਹੇ ਦੇ ਵਿੱਚ ਪੰਜਾਬ ਬਾਡੀ ਬੁਲਾ ਕੇ ਇੱਕ ਮੀਟਿੰਗ ਕੀਤੀ ਆ ਔਰ ਇਸ ਮੀਟਿੰਗ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਅਗਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਫਿਰ ਸਰਕਾਰ ਤਿਆਰ ਰਵੇ, ਕਿਉਂਕਿ ਇਹ ਬਹੁਤ ਵੱਡਾ ਇਹ ਵੀ ਸੰਘਰਸ਼ ਜਿਹੜਾ ਅਪਣਾਉਣਗੇ ਔਰ 6 ਤਰੀਕ ਵਾਲੇ ਦਿਨ ਜਿਹੜਾ ਵਾ ਉਮੀਦਵਾਰ ਨੇ ਜਿਹੜੇ ਕਿ ਹਰਮੀਤ ਸਿੰਘ ਸੰਧੂ, ਉਹਨਾਂ ਦੇ ਦਫ਼ਤਰ ਦੇ ਅੱਗੇ ਜਾ ਕੇ ਬੈਠਣਗੇ। ਸੋ ਗੱਲਬਾਤ ਇਹਨਾਂ ਨਾਲ ਕਰਾਂਗੇ। ਇਹ ਸਰ, ਤੁਹਾਡਾ ਨਾਂ ਜੀ?
ਮੇਰਾ ਨਾਮ ਸੁਖਪ੍ਰੀਤ ਸਿੰਘ ਜੀ, ਜਨਰਲ ਸਕੱਤਰ ਦੀ ਰੈਵਨਿਊ ਪਟਵਾਰ ਯੂਨੀਅਨ ਪੰਜਾਬ।
ਇਹ ਸਰ, ਤੁਸੀਂ 2022 ਤੋਂ ਜੇ ਵੇਖਿਆ ਜਾਵੇ ਤਾਂ ਤੁਸੀਂ ਵੀ ਵੋਟਾਂ ਦੇ ਹੈਗੇ, ਤੁਸੀਂ ਵੋਟਾਂ ਪਾਈਆਂ ਹੋਣਗੀਆਂ। ਕਦੋਂ ਇਹ ਸਰਕਾਰ ਕਿੰਨੀ ਭਾਰੀ ਬਹੁਮਤ ਨਾਲ ਆਈ ਸੀ?
ਬਿਲਕੁਲ ਜੀ ਬਿਲਕੁਲ। ਦੇਖੋ, ਇੱਕ ਸਾਨੂੰ ਵੀ ਆਮ ਲੋਕਾਂ ਵਾਂਗ ਇੱਕ ਮੁਲਾਜ਼ਮਾਂ ਨੂੰ ਵੀ ਬਹੁਤ ਵੱਡੀ ਆਸ ਤੇ ਉਮੀਦ ਸੀਗੀ ਵੀ ਜਿਹੜੀ ਇਹ ਸਰਕਾਰ ਆ, ਜਿਹੜੀ ਸਾਡੀ ਹਾਅ ਪੱਖੀ ਮੰਗਾਂ ਨੇ ਤੇ ਜਿਹੜੀਆਂ ਮਤਲਬ ਬਹੁਤ ਸਮੇਂ ਤੋਂ ਲਮਕਦੀਆਂ ਆ ਰਹੀਆਂ ਸੀ ਮੰਗਾਂ, ਵੀ ਉਹ ਸਾਡੀਆਂ ਪੂਰੀਆਂ ਹੋਣਗੀਆਂ, ਪਰੰਤੂ ਜਿਹੜੀਆਂ ਸਾਡੀਆਂ ਆਸਾਂ ਨੂੰ ਉਹ ਬੂਰ ਨਹੀਂ ਪਿਆ ਜੀ।
ਤੇ ਸਰ, ਜਿਵੇਂ ਤੁਹਾਡੇ ਬੂਰ ਨਹੀਂ ਪਿਆ, ਤਾਂ ਕੀ ਹੁਣ ਅਗਾੜੀ ਵੀ 2027 ਦਾ ਸਮਾਂ ਆ ਰਿਹਾ, ਪਰ ਹੁਣ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਆ, ਕੀ ਇਸ ਜਿਮਨੀ ਚੋਣ ਦੇ ਵਿੱਚ ਤੁਹਾਡਾ ਯੋਗਦਾਨ ਹੋਵੇਗਾ?
ਦੇਖੋ ਜੀ, ਜਿੱਦਾਂ ਅਸੀਂ ਸਰਕਾਰ ਨੂੰ ਤਾਂ ਆਮ ਹੀ ਦੇਖ ਰਹੇ ਹਾਂ ਵੀ ਜਿਹੜੇ ਸਰਕਾਰ ਦੀ ਇਹ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਜੀ। ਜਿਹੜੀ ਸਰਕਾਰ ਇਹ ਲਾਰੇ ਲੱਪਿਆਂ ਦੀ ਸਰਕਾਰ ਸੀਗੀ, ਲਾਰੇ ਲੱਪੇ ਲਾ ਕੇ ਲੋਕਾਂ ਨੂੰ ਆਈ ਸੀਗੀ, ਝੂਠ ਤੂਫਾਨ ਬੋਲ ਕੇ ਆਈ ਸੀਗੀ, ਜਿਹੜੇ ਉਹ ਦਿਨ ਹੁਣ ਪੁੱਗ ਗਏ ਨੇ ਜੀ। ਜਿਹੜੇ ਇੱਥੇ ਜਿਹੜੇ ਲੋਕ ਵੀ ਨੇ ਤੇ ਜਿਹੜੇ ਮੁਲਾਜ਼ਮ ਵੀ ਨੇ, ਉਹ ਸਰਕਾਰ ਨੂੰ ਇੱਥੇ ਜਿਹੜਾ ਸਬਕ ਸਿਖਾਉਣਗੇ ਜੀ।
ਤੇ ਤੁਹਾਡੇ ਵੱਲੋਂ ਕੁਝ ਉਲੀਕਿਆ ਗਿਆ ਵਾ ਕਿ ਜਿਹੜਾ ਕਿ ਤੁਸੀਂ ਉਹਨਾਂ ਨੂੰ ਕੀ ਦਿਖਾ ਸਕੋ?
ਅਸੀਂ ਜੀ ਜਿਹੜਾ ਦਿਨ ਸ਼ਨੀਵਾਰ ਨੂੰ ਅਸੀਂ ਜਿਹੜਾ ਆਪਣਾ ਕੈਂਡੀਡੇਟ ਆ, ਕੈਂਡੀਡੇਟ ਦੇ ਦਫ਼ਤਰ ਦੇ ਬਾਹਰ ਅਸੀਂ ਜਿਹੜਾ ਆਪਦਾ ਸ਼ਾਂਤਮਈ ਰੋਸ ਪ੍ਰਦਰਸ਼ਨ ਕਰਾਂਗੇ ਜੀ, ਤੇ ਜਿਹੜੀ ਆਪਦਾ ਜਿਹੜਾ ਹੱਕੀ ਤੇ ਜਾਇਜ਼ ਮੰਗਾਂ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਕਰਾਂਗੇ ਜੀ।
ਤੇ ਸਰ ਨੇ ਤੁਹਾਡੇ ਨੇ ਹੁਣੇ ਦੱਸਿਆ ਵਾ ਕਿ ਕਫਨ ਪਾ ਕੇ ਚੱਲਣਾ ਪਊਗਾ, ਅਗਰ ਨਹੀਂ ਤਾਂ ਇਹਨਾਂ ਫੋਨ ਹੀ ਇੱਕ ਆ ਜੇ ਤਾਂ ਤੁਸੀਂ ਬੈਠ ਜਾਓ।
ਦੇਖੋ ਜੀ, ਜਿਹੜੀ ਇਹ ਜਮਾਤ ਆ, ਇਹ ਜਦੋਂ ਭਾਰਤ ਆਜ਼ਾਦ ਹੁੰਦਾ ਗਾ, ਉਦੋਂ ਪਹਿਲਾਂ ਦੀ ਬਣੀ ਵੀ ਆ, ਸੰਨ 1929 ਦੀ ਰਜਿਸਟਰਡ ਆ। ਦੇਖੋ, ਦਬਣ ਦਬਾਉਣ ਵਾਲੀ ਤਾਂ ਗੱਲ ਇਹੋ ਜਿਹੀ ਤਾਂ ਕੋਈ ਹੈ ਨਹੀਂ ਜੀ, ਪਰੰਤੂ ਜਿਹੜੀ ਇਹ ਸਰਕਾਰ ਆ, ਸਰਕਾਰ ਆਪਣੀ ਜਿਹੜਾ ਵਿਚਾਰ ਲਵੇ ਵੀ ਜਿਹੜੇ ਉਹਨਾਂ ਦੇ ਦਿਨ ਆ ਉਹ ਪੁੱਗ ਗਏ ਨੇ ਤੇ ਜਿਹੜੀ ਹੁਣ ਉਹਨਾਂ ਦੀ ਉਲਟੀ ਗਿਣਤੀ ਸ਼ੁਰੂ ਆ, ਵੀ ਜਿਹੜੇ ਹਜੇ ਵੀ ਸਮਾਂ ਰਹਿੰਦੇ ਸਰਕਾਰ ਜਿਹੜੀਆਂ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੇ, ਤਾਂ ਜੋ ਜਿਹੜੇ ਲੋਕ ਆ ਇੱਥੋਂ ਦੇ ਬਸ਼ਿੰਦੇ ਆ ਉਹ ਵੀ ਆਪਦਾ ਸੁਖੀ ਜੀਵਨ ਬਸਰ ਕਰ ਸਕਣ ਤੇ ਜਿਹੜੇ ਮੁਲਾਜ਼ਮ ਆ ਉਹ ਵੀ ਆਪਣਾ ਸੁਖੀ ਜੀਵਨ ਬਸਰ ਕਰ ਸਕਣ।
ਇੱਕ ਸਵਾਲ ਹੋਰ ਆ ਕਿ ਪਟਵਾਰੀਆਂ ਦੇ ਉੱਪਰ ਹੀ ਕਿਉਂ ਤਲਵਾਰ ਲਟਕਾਈ ਜਾਂਦੀ ਹੈ?
ਦੇਖੋ ਜੀ, ਜਿਹੜੀ ਇਹ ਇੱਕ ਅਹਿਮ ਪੋਸਟ ਆ, ਹਰ ਇੱਕ ਲੋਕਾਂ ਦੇ ਸੰਪਰਕ ਦੇ ਵਿੱਚ ਆ। ਜਿਹੜੀ ਇਹ ਸਰਕਾਰ ਆ, ਇਹ ਸਰਕਾਰ ਇੱਕ ਛੋਟੀ ਪੱਧਰ ਦੀ ਸਿਆਸਤ ਕਰਦੀ ਹੈ ਜੀ, ਜਿਹੜੀ ਇਹ ਮਤਲਬ ਵੀ ਸਮਾਜ ਦੇ ਵਿੱਚ ਇਹਨਾਂ ਤੋਂ ਪੱਲੇ ਤਾਂ ਕੁਛ ਹੈ ਨਹੀਂ ਦੇਣ ਨੂੰ ਲੋਕਾਂ ਦੇ। ਇਹ ਮਤਲਬ ਕੀ ਆ, ਮੁਲਾਜ਼ਮਾਂ ਨੂੰ ਟਾਰਗੇਟ ਕਰਕੇ ਜਿਹੜੀ ਇਹ ਆਪਣੀ ਵਾਹ ਵਾਹ ਖੱਟਣਾ ਚਾਹੁੰਦੀ ਹੈ ਜੀ, ਪਰੰਤੂ ਉਹ ਜਿਹੜੇ ਦਿਨ ਹੁਣ ਉਹ ਪੁੱਗ ਗਏ ਨੇ, ਉਹ ਹੁਣ ਨਹੀਂ ਚੱਲਣਾ, ਠੀਕ ਨਾ? ਸਰਕਾਰ ਨੂੰ ਕੰਮ ਕਰਨੇ ਪੈਣੇ ਆ ਜੇ ਸਰਕਾਰ ਨੇ ਸੱਤਾ ਹਾਸਲ ਕਰਨੀ ਹੈ, ਪਰੰਤੂ ਇਹ ਹੁਣ ਦਿਨ ਦੂਰ ਜਾਪਦੇ ਆ ਜੀ।
ਬਿਲਕੁਲ ਜੀ, ਸਾਡੇ ਨਾਲ ਹੋਰ ਵੀ ਹੈਗੇ ਨੇ। ਸਰ, ਤੁਹਾਡਾ ਨਾਮ ਜੀ?
ਬਲਰਾਜ ਸਿੰਘ ਔਜਲਾ, ਸੂਬਾ ਪ੍ਰਧਾਨ ਦੀ ਰੈਵੀਨਿਊ ਪਟਵਾਰ ਯੂਨੀਅਨ ਪੰਜਾਬ।
ਤੇ ਸਰ, ਤੁਸੀਂ ਇਹ ਕੀ ਉਲੀਕਿਆ ਜਿਹੜਾ ਕਿ ਅੱਜ ਪੰਜਾਬ ਬੋਡੀ ਇੱਥੇ ਤੁਹਾਡੀ ਸਾਰੀ ਪਹੁੰਚੀ ਹੈ?
ਦੇਖੋ ਜੀ, ਅਸੀਂ ਪਿਛਲੇ ਲਗਾਤਾਰ 1-1.5 ਸਾਲ ਤੋਂ ਮੰਗ ਪੱਤਰ ਆ ਜਿਹੜੇ ਪ੍ਰਸ਼ਾਸਨ ਨੂੰ, ਵੱਖ-ਵੱਖ ਲੀਡਰ ਮੰਤਰੀਆਂ ਨੂੰ, ਐਮਐਲਏ ਸਾਹਿਬਾਨ ਨੂੰ ਲਗਾਤਾਰ ਦਿੰਦੇ ਰਹੇ ਹਾਂ। ਪਿਛਲੀਆਂ ਜਿਮਨੀ ਚੋਣਾਂ ਵੀ ਜੋ ਹੋ ਕੇ ਗਈਆਂ, ਉਹਨਾਂ ਦੇ ਵਿੱਚ ਵੀ ਅਸੀਂ ਬਿਨਾਂ ਕਿਸੇ ਸੰਘਰਸ਼ ਤੋਂ ਆਪਣੀਆਂ ਜਿਹੜੀਆਂ ਮੰਗਾਂ ਮੀਡੀਆ ਦੇ ਰਾਹੀਂ ਵੀ ਸਰਕਾਰ ਤੱਕ ਪਹੁੰਚਦੀਆਂ ਕੀਤੀਆਂ, ਮੰਤਰੀਆਂ ਤੱਕ। ਉਹਨਾਂ ਨੇ ਵਰਬਲੀ ਤੌਰ ਤੇ ਸਹਿਮਤੀ ਵੀ ਦਿੱਤੀ ਕਿ ਤੁਹਾਡੀਆਂ ਮੰਗਾਂ ਜਾਇਜ਼ ਨੇ, ਕਿਉਂਕਿ ਸਾਡੀ ਜਿਹੜੀ ਮੁੱਖ ਮੰਗ ਆ ਉਹ ਪੋਸਟਾਂ ਦੀ ਬਹਾਲੀ ਆ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਇੱਥੇ ਕੁਦਰਤੀ ਆਫਤਾਂ ਦਿਨ ਬ ਦਿਨ ਵੱਧ ਰਹੀਆਂ। ਜਿਵੇਂ ਹੁਣ ਪਿਛਲੇ ਮਹੀਨਿਆਂ ਦੇ ਵਿੱਚ ਵੀ ਵੱਡੇ ਪੱਧਰ ਤੇ ਹੜ੍ਹਾਂ ਨੇ ਤਬਾਹੀ ਕੀਤੀ, ਖਾਸ ਤੌਰ ਤੇ ਮਾਝਾ ਤੇ ਜਿਹੜਾ ਦੁਆਬਾ ਜ਼ਿਲ੍ਹਾ, ਜ਼ਿਲ੍ਹਾ ਕਪੂਰਥਲਾ, ਗੁਰਦਾਸਪੁਰ, ਤਾਂ ਉੱਥੇ ਜੋ ਸਰਕਾਰ ਗੁਜਰਾਤ ਦੇ ਵਿੱਚ ਵੀ ਜਾ ਕੇ ਕੇਜਰੀਵਾਲ ਸਾਹਿਬ ਨੇ ਵੀ ਕਿਹਾ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਮੁਆਵਜ਼ਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਤਾ, ਤਾਂ ਉਹ ਗਿਰਦਾਵਰੀਆਂ ਕਿਹਨੇ ਕੀਤੀਆਂ ਜੀ? ਉਹ ਪਟਵਾਰੀਆਂ ਨੇ ਕੀਤੀਆਂ। ਉਹ ਖਰਾਬਾ ਕਿਹਨੇ ਤਿਆਰ ਕੀਤਾ? ਉਹ ਵੀ ਪਟਵਾਰੀਆਂ ਦੁਆਰਾ ਤਿਆਰ ਕੀਤਾ। ਜੋ ਚੈੱਕ ਵੰਡੇ ਗਏ, ਖਾਤੇ ਲਏ ਗਏ, ਬੜਾ ਲੰਮਾ ਚੌੜਾ ਕੰਮ ਆ ਜਿਹੜਾ ਉਹ ਪਟਵਾਰੀਆਂ ਨੇ ਬਹੁਤ ਘੱਟ ਗਿਣਤੀ ਹੋਣ ਦੇ ਬਾਵਜੂਦ, ਤਾਂ ਤੁਸੀਂ ਮੀਡੀਆ ਦੇ ਰਾਹੀਂ ਵੀ ਪਤਾ ਕਰ ਸਕਦੇ ਹੋ ਕਿ ਕਿੰਨੀ ਘੱਟ ਗਿਣਤੀ ਹੋਣ ਦੇ ਬਾਵਜੂਦ ਦਿਨ ਰਾਤ ਇੱਕ ਕਰਕੇ ਪਟਵਾਰੀਆਂ ਨੇ ਉਹ ਕੰਮ ਕੀਤਾ। ਚਾਹੇ ਉਹ ਰਾਸ਼ਨ ਪਹੁੰਚਾਉਣਾ ਸੀ, ਜਿੱਥੇ ਆਮ ਪਬਲਿਕ ਨੇ ਵੀ ਰਾਸ਼ਨ ਪਹੁੰਚਾਇਆ, ਤਾਂ ਪਟਵਾਰੀਆਂ ਨੇ ਉਹਨਾਂ ਨੂੰ ਗਾਈਡ ਕਰਕੇ ਆਮ ਪਿੰਡਾਂ ਤੱਕ ਰਾਸ਼ਨ ਪਹੁੰਚਦਾ ਕੀਤਾ, ਮੁਆਵਜ਼ਾ ਸਹੀ ਹੱਥਾਂ ਤੱਕ ਗਿਆ ਤਾਂ ਉਹ ਪਟਵਾਰੀਆਂ ਦੀ ਬਦੌਲਤ ਗਿਆ। ਸਾਡੀ ਇਹੋ ਮੁੱਖ ਮੰਗ ਆ ਵੀ ਜਿਹੜੀ ਪਟਵਾਰੀਆਂ ਦੀ ਨਫਰੀ ਆ, ਸਾਲ 2023 ਦੇ ਵਿੱਚ 4716 ਪੋਸਟਾਂ ਤੋਂ ਘਟਾ ਕੇ 3660 ਕਰਤੀਆਂ। ਕੀ ਉਹ ਪੋਸਟਾਂ ਘਟਾਉਣੀਆਂ ਵਾਜਬ ਸੀ? ਸਾਡੀ ਇਹੋ ਮੁੱਖ ਮੰਗ ਆ, ਜਿੱਥੇ ਹੋਰ ਵੀ ਮੰਗਾਂ ਨੇ, ਪਰੰਤੂ ਸਾਡੀ ਮੁੱਖ ਮੰਗ ਇਹ ਆ ਕਿ ਜਿਹੜੀਆਂ ਪੋਸਟਾਂ ਉਹ ਮੁੜ ਬਹਾਲ ਕੀਤੀਆਂ ਜਾਣ, ਤਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਕੁਦਰਤੀ ਆਫਤਾਵਾਂ ਆਉਂਦੀਆਂ, ਉਹਨਾਂ ਨੂੰ ਇੱਕ ਵਧੀਆ ਸਾਰਥਕ ਤਰੀਕੇ ਦੇ ਨਾਲ ਨਜਿੱਠਿਆ ਜਾ ਸਕੇ ਅਤੇ ਨਾਲ ਜਿਹੜੇ ਕੰਮ ਆ ਸੁਚਾਰੂ ਢੰਗ ਦੇ ਨਾਲ ਚੱਲਦੇ ਰਹਿਣ। ਸੋ ਅਸੀਂ ਬਿਨਾਂ ਕਿਸੇ ਕੰਮ ਨੂੰ ਛੱਡੇ, ਬਿਨਾਂ ਕੋਈ ਸਟ੍ਰਾਈਕ, ਬਿਨਾਂ ਕੋਈ ਕਲਮ ਛੋੜ ਤੋਂ ਸ਼ਾਂਤਮਈ, ਕਿਉਂਕਿ ਸੀਐਮ ਸਾਹਿਬ ਅਕਸਰ ਕਹਿੰਦੇ ਨੇ ਕਿ ਜੇ ਤੁਸੀਂ ਕਲਮ ਛੱਡੋਗੇ ਤਾਂ ਅਸੀਂ ਕਲਮ ਫੜਾਉਣੀ ਜਾਂ ਨਹੀਂ ਫੜਾਉਣੀ ਉਹ ਸਾਡੇ ਹੱਥ 'ਚ ਆ। ਸੋ ਅਸੀਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਸ਼ਾਂਤਮਈ ਉਹ ਸਾਡੇ ਨਾਲ ਬੈਠਣ, ਸਾਡੀ ਗੱਲ ਸੁਣਨ। ਅਗਰ ਸਾਡੀ ਗੱਲ ਜਾਇਜ਼ ਹੋਊਗੀ ਉਹ ਗੱਲ ਮੰਨ ਲੈਣ, ਜੇ ਸਾਡੀ ਗੱਲ ਦੇ ਵਿੱਚ ਕੋਈ ਨੁਕਸ ਹੋਊਗਾ, ਗਲਤੀ ਹੋਊਗੀ, ਉਹ ਬੇਸ਼ੱਕ ਨਾ ਮੰਨਣ, ਪਰੰਤੂ ਸਾਨੂੰ ਭਰੋਸਾ ਕਿ ਜਿਹੜੀ ਅਸੀਂ ਸ਼ਾਂਤਮਈ 8 ਤਰੀਕ ਨੂੰ ਸਵੇਰੇ 9 ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਸਿਰਫ ਪੰਜਾਬ ਦੀ ਜਿਹੜੀ 46 ਮੈਂਬਰੀ ਟੀਮ ਆ, ਹਰੇਕ ਜ਼ਿਲ੍ਹੇ ਦੇ ਵਿੱਚੋਂ ਦੋ ਮੈਂਬਰ ਚੁਣੇ ਜਾਂਦੇ ਆ। ਉਹ 46 ਮੈਂਬਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਦਫ਼ਤਰ ਦੇ ਬਾਹਰ ਸ਼ਾਂਤਮਈ ਰੋਸ ਪ੍ਰਦਰਸ਼ਨ, ਸ਼ਾਂਤਮਈ ਧਰਨਾ, ਉੱਥੇ ਬੈਠਾਂਗੇ ਅਤੇ ਆਪਣਾ ਮੰਗ ਪੱਤਰ ਦੇਵਾਂਗੇ ਅਤੇ ਨਾਲ ਹੀ ਸਰਕਾਰ ਨੂੰ ਉਸ ਦਿਨ ਚੇਤਾਵਨੀ ਵੀ ਦੇਵਾਂਗੇ ਕਿ ਆਉਣ ਵਾਲੀਆਂ ਜਿਹੜੀਆਂ ਵੀ ਚੋਣਾਂ, ਚਾਹੇ ਉਹ ਕੋਈ ਜਿਮਨੀ ਚੋਣ ਦਾ ਜਰੀਆ ਬਣੇ, ਚਾਹੇ ਆਉਣ ਵਾਲੀਆਂ 2027 ਦੀਆਂ ਚੋਣਾਂ, ਉਦੋਂ ਤੱਕ ਸਰਕਾਰ ਨੇ ਕੋਈ ਇਸ ਤੋਂ ਪਹਿਲਾਂ ਸਾਡੀ ਕੋਈ ਹੱਲ ਨਾ ਕੀਤਾ ਤਾਂ ਜਿਹੜਾ ਸੰਘਰਸ਼ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਵੀ ਉਲੀਕਿਆ ਜਾਊ, ਕਿਉਂਕਿ ਇਹ ਸੰਘਰਸ਼ ਦਾ ਸਿਰਫ ਅਸੀਂ ਇੱਕ ਸਰਕਾਰ ਨੂੰ ਚੇਤਾਵਨੀ ਦੇ ਰੂਪ ਦੇ ਵਿੱਚ ਸਿੰਬੋਲਿਕ ਸ਼ਾਂਤਮਈ ਤਰੀਕੇ ਦੇ ਨਾਲ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਮੰਗਾਂ ਤੇ ਧਿਆਨ ਦਿੱਤੀ ਜਾਵੇ, ਕਿਉਂਕਿ ਇਹ ਪਟਵਾਰੀਆਂ ਜਾਂ ਮੁਲਾਜ਼ਮਾਂ ਦੀਆਂ ਮੰਗਾਂ ਨਹੀਂ, ਇਹ ਇੱਕ
ਇਹ ਕੋਈ ਡਰ ਤੇ ਨਹੀਂ ਸਤਾ ਰਿਹਾ? ਕਹਿੰਦੇ ਕਿ ਤੁਸੀਂ ਜਿਵੇਂ ਦੱਸਿਆ ਸੀ ਸੀਐਮ ਨੇ ਕਿ ਤੁਸੀਂ ਕਲਮ ਛੱਡੋ, ਫੜਾਉਣੀ ਅਸੀਂ ਜਾਣਦੇ ਹਾਂ।
ਨਹੀਂ ਜੀ, ਕੋਈ ਇਦਾਂ ਦੀ ਗੱਲ ਨਹੀਂ ਗੀ। ਇਹ ਮਾਝੇ ਦੀ ਧਰਤੀ ਆ, ਡਰਨ ਦੀ ਕੋਈ ਚੀਜ਼ ਨਹੀਂ ਗੀ। ਜਿੱਦਾਂ ਵੀ ਜੋ ਸੂਬਾ ਬਾਡੀ ਦੀ ਜੋ ਉਹਨਾਂ ਨੇ ਐਲਾਨ ਕੀਤਾ ਸੰਘਰਸ਼ ਦਾ, ਉਹਦੇ ਤੇ ਅਸੀਂ ਜਿਹੜਾ ਫੁੱਲ ਇਹ ਜਿਹੜਾ ਪਹਿਰਾ ਦੇਵਾਂਗੇ। ਕਿਸੇ ਚੀਜ਼ ਦਾ ਕੋਈ ਡਰ ਨਹੀਂ ਗਾ। ਵੇਖੋ, ਵਾਰ-ਵਾਰ ਸੂਬਾ ਬਾਡੀ ਪਿਛਲੇ 1.5 ਸਾਲ ਤੋਂ ਜਿਹੜਾ ਵਾ ਗੱਲਬਾਤ ਰਾਹੀਂ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਨ ਰਹੇ ਆ, ਪਰ ਬਿਲਕੁਲ ਆਮ ਜਿਹੜੇ ਲੋਕਾਂ ਦੇ ਹਿੱਤਾਂ ਦੀਆਂ ਜਿਹੜੀਆਂ ਗੱਲਾਂ ਵਾ, ਆਮ ਲੋਕਾਂ ਦੇ ਹਿੱਤਾਂ ਦੇ ਜਿਹੜੇ ਕੰਮਕਾਰ ਆ, ਉਹਦੇ ਬਾਰੇ ਸਰਕਾਰ ਬਿਲਕੁਲ ਧਿਆਨ ਨਹੀਂ ਦੇਣ ਡਈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ। ਜਿਹੜੇ ਸਾਡੇ ਦੋਵੇਂ ਹੀ ਜਿਹੜੇ ਮੁੱਦੇ ਆ, ਦੋਵੇਂ ਹੀ ਮਸਲੇ ਆ, ਇਹ ਵੀ ਆਮ ਲੋਕਾਂ ਦੇ ਜਿਹੜੇ ਆ, ਇਹ ਉਹਨਾਂ ਨੂੰ ਇਹਦੇ ਨਾਲ ਲਾਭ ਹੀ ਹੋਊਗਾ, ਉਹਨਾਂ ਦੇ ਹਿੱਤਾਂ ਵਾਸਤੇ ਹੀ ਇਹ ਜਿਹੜੇ ਦੋ ਮੰਗਾਂ ਸਾਡੀਆਂ, ਕਿਉਂਕਿ ਜਿੱਥੇ ਪੰਜਾਬ ਦੇ ਵਿੱਚ ਅੱਗੇ 5500 ਦੇ ਕਰੀਬ ਪਟਵਾਰੀ ਕੰਮ ਕਰਦਾ ਸੀ, ਉਹ ਪੋਸਟਾਂ ਘਟਾ ਕੇ 3600 ਰਹਿਣ ਦਿੱਤੀਆਂ ਜੇ, ਤੇ ਉਹ ਇਹ ਫਿਰ ਆਮ ਬੰਦਿਆਂ ਦੀ ਸਰਕਾਰ ਕਾਹਦੀ ਆ? ਇਹ ਫਿਰ ਆਮ ਵਿਅਕਤੀ ਦੀ ਤੇ ਸਰਕਾਰ ਹੈ ਹੀ ਨਹੀਂ, ਕਿਉਂਕਿ ਜੇ ਅਸੀਂ ਤੇ ਪਬਲਿਕ ਨੂੰ ਵੱਧ ਤੋਂ ਵੱਧ ਸੁੱਖ ਸਹੂਲਤਾਂ ਦੇਣੀਆਂ ਨਾ, ਉੱਥੇ 5500 ਬੰਦਾ ਦੇ ਸਕਦਾ ਵਧੀਆ ਸੇਵਾਵਾਂ ਕਿ ਜਾਂ 3600 ਬੰਦਾ ਦੇ ਸਕਦਾ?
ਬਿਲਕੁਲ। ਸੋ ਇਹ ਸਨ ਦਾ ਰੈਵੀਨਿਊ ਪਟਵਾਰ ਯੂਨੀਅਨ, ਜਿਨ੍ਹਾਂ ਨੇ ਦੱਸਿਆ ਹੈ ਕਿ ਹੁਣ ਜਿਹੜਾ ਕਿ ਅਸੀਂ ਇੱਥੋਂ ਜਿਹੜੇ ਉਮੀਦਵਾਰ ਨੇ, ਉਸ ਉਮੀਦਵਾਰ ਦੇ ਦਫ਼ਤਰ ਦੇ ਵਿੱਚ ਜਿਹੜਾ ਕਿ ਸਵੇਰੇ 9 ਵਜੇ ਤੋਂ 5 ਵਜੇ ਤੱਕ ਧਰਨਾ ਪ੍ਰਦਰਸ਼ਨ ਕਰਾਂਗੇ। ਰਹੀ ਗੱਲ ਜਿਹੜੀ ਸੀਐਮ ਨੇ ਜੋ ਦੱਸੀ ਸੀ ਕਿ ਤੁਸੀਂ ਕਲਮ ਛੱਡੋ ਤਾਂ ਲੈਣ ਨੂੰ ਬੜੇ ਨੇ, ਪਰ ਉਹ ਕਹਿੰਦੇ ਅਸੀਂ ਕਿਸੇ ਤੋਂ ਡਰਦੇ ਨਹੀਂ, ਕਿਉਂਕਿ ਇਹ ਮੰਗਾਂ ਜਾਇਜ਼ ਨੇ, ਕਿਉਂਕਿ ਇਹਨਾਂ ਦੀਆਂ ਵੀ ਵੋਟਾਂ ਨੇ, ਇਹਨਾਂ ਦਾ ਵੀ ਪਰਿਵਾਰ ਹੈ, ਤੇ ਜੇ ਸਰਕਾਰ ਇਸ ਪ੍ਰਤੀ ਨਾ ਸੋਚਿਆ ਤਾਂ ਫਿਰ ਦਾ ਰੈਵੀਨਿਊ ਪਟਵਾਰ ਯੂਨੀਅਨ ਵੱਡਾ ਸੰਘਰਸ਼ ਜਿਹੜਾ ਵਾ ਉਹ ਅਪਣਾਏਗੀ। Channel 2, ਵਿਜੇ ਕੁਮਾਰ, ਤਰਨਤਾਰਨ।